ਮਸਲਾ ਜੋ ਹੈ ਖਾਸਾ ਭਖਿਆ ਹੋਇਆ ਹੈ। ਗੁਰੂ ਕੀ ਨਗਰੀ ਅੰਮ੍ਰਿਤਸਰ ਤੋਂ ਖਬਰ ਹੈ, ਜਿੱਥੇ ਸ਼੍ਰੀ ਦਰਬਾਰ ਸਾਹਿਬ ਦੀ ਵਿਰਾਸਤੀ ਹੰਸਲੀ ਦੀ ਜ਼ਮੀਨ ਵੇਚਣ ਦਾ ਮਾਮਲਾ ਜੋ ਹੈ ਸਾਹਮਣੇ ਆਇਆ। ਵਿਰਾਸਤੀ ਹੰਸਲੀ ਦੀ ਜ਼ਮੀਨ ਵੇਚਣ ਦਾ ਮਾਮਲਾ ਖਾਸਾ ਭਖਿਆ ਹੋਇਆ ਹੈ। ਮੁਹੱਲਾ ਵਾਸੀਆਂ ਨੇ SGPC ਦੇ ਮੁਲਾਜ਼ਮਾਂ ਦੇ ਖਿਲਾਫ ਮੋਰਚਾ ਖੋਲ ਦਿੱਤਾ। SGPC ਮੁਲਾਜ਼ਮ ਤੇ ਕਈ ਮਹੱਲਿਆਂ ਦੇ ਨਿਵਾਸੀ ਜੋ ਨੇ ਉਹ ਇਕੱਠਾ ਹੋਏ ਨੇ, ਇੱਕ ਦੂਜੇ ਦੇ ਆਮੋ ਸਾਹਮਣੇ ਹੋ ਗਏ ਨੇ। ਇਲਾਕਾ ਵਾਸੀਆਂ ਦੇ ਮੁਤਾਬਕ ਵਿਰਾਸਤੀ ਹੰਸਲੀ ਦੀ ਜ਼ਮੀਨ ਵੇਚੀ ਨਹੀਂ ਜਾ ਸਕਦੀ। SGPC ਦੇ ਵੱਲੋਂ ਧੱਕੇ ਦੇ ਨਾਲ ਬੋਲੀ ਕਰਵਾਈ ਜਾ ਰਹੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਧਰਨੇ ਤੇ ਬੈਠੇ ਇਲਾਕਾ ਵਾਸੀ ਮਾਹੌਲ ਨੂੰ ਤਣਾਅਪੂਰਨ ਹੋਣ ਦੇ ਕਰਕੇ ਭਾਰੀ ਪੁਲਿਸ ਫੋਰਸ ਵੀ ਤੈਨਾਤ ਕੀਤੀ ਗਈ। ਪਰਮ ਸਾਡੇ ਨਾਲ ਸਾਡੇ ਸਹਿਯੋਗੀ ਜੁੜੇ ਨੇ। ਪਰਮ, ਮਸਲਾ ਕੀ ਹੈ ਪੂਰਾ?
ਬਚਾਉਣ ਵਾਸਤੇ ਆਏ ਆ, ਹੜੱਪਣ ਵਾਸਤੇ ਨਹੀਂ।
ਦੇਖੋ ਗਗਨ, ਅਸੀਂ ਸੁੰਦਰ ਨਗਰ ਇਲਾਕੇ ਦੇ ਵਿੱਚ ਖੜੇ ਹਾਂ।
ਹੜੱਪਣ ਲਈ ਤੁਸੀਂ ਲੈ ਕੇ ਆ ਰਹੇ ਹੋ।
ਇੱਕ ਮਾਮਲਾ ਜਿਹੜਾ ਕਾਫੀ ਲੰਮੇ ਸਮੇਂ ਤੋਂ ਲਟਕਦਾ ਆ ਰਿਹਾ ਤੇ ਅੱਜ ਮਾਹੌਲ ਪੂਰਾ ਭਖਿਆ ਹੋਇਆ ਹੈ।
ਤੇ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ ਕਿ ਇਹਨਾਂ ਦੀ ਬੋਲੀ ਨੂੰ ਰੋਕਿਆ ਜਾਏ।
ਆਖਰਕਾਰ ਕਾਰਨ ਕੀ ਹੈ?
ਅਗਰ ਇਹ ਬੋਲੀ ਹੋ ਗਈ ਤੇ ਅਸੀਂ ਸੋਚਾਂਗੇ ਸਰਕਾਰ ਦੀ ਸਹਿ ਤੇ ਹੋਈ ਆ, ਕਾਨੂੰਨ
ਇੱਕ ਵਿਰਾਸਤੀ ਹੰਸਲੀ ਹੈ ਜਿਹੜੀ ਕਿ ਸ੍ਰੀ ਦਰਬਾਰ ਸਾਹਿਬ ਦੇ ਨਾਮ ਦੇ ਉੱਤੇ ਰਜਿਸਟਰਡ ਹੈ, ਤਾਂ ਉਹ
ਠੀਕ
ਲੋਕਤੰਤਰ ਸੰਵਿਧਾਨ ਦੇ ਖਿਲਾਫ ਜਾ ਕੇ ਹੋਈ ਹੈ, ਇਹ ਮੰਨਿਆ ਜਾਊ।
ਹੰਸਲੀ ਜਿਹੜੀ ਹੈ ਉਸ ਦੀ ਬੋਲੀ ਹੋਣ ਜਾ ਰਹੀ ਹੈ, ਯਾਨੀ ਕਿ ਉਸ ਦੀ ਜਿਹੜੀ ਜ਼ਮੀਨ ਹੈ ਉਹ ਹੁਣ ਵੇਚਣ ਜਾ ਰਹੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਔਰ ਜਿਹੜੇ ਜਿਹੜੇ ਬੋਲੀ ਕਰਵਾ ਕੇ ਤੇ ਕਰਕੇ ਜਾਣਗੇ, ਇਹਨਾਂ ਨੂੰ ਫਿਰ ਅਗਲਾ ਰਾਹ ਜਿਹੜਾ ਆ ਉਹ ਜ਼ਰੂਰ ਵਿਖਾਇਆ ਜਾਊ।
ਅੱਜ ਗਿਆਰਾਂ ਵਜੇ ਬੋਲੀ ਰੱਖੀ ਗਈ ਸੀਗੀ, ਤਾਂ ਲੋਕ ਇਹ ਕਹਿ ਰਹੇ ਨੇ ਕਿ ਜੇਕਰ ਇਹ ਹੰਸਲੀ ਵੇਚੀ ਗਈ ਤਾਂ ਅਸੀਂ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਕਰਾਂਗੇ।
ਤੁਸੀਂ ਨੀਹਾਂ ਭਰਨ ਦੀ ਗੱਲ ਕਰੋਗੇ, ਇਹ ਲੋਕ ਤੁਹਾਡੀਆਂ ਮੜੀਆਂ ਬਣਾ ਕੇ ਤੁਹਾਨੂੰ ਇੱਥੋਂ ਤੋਰਨ।
ਇਹ ਤੁਸੀਂ ਦੇਖ ਸਕਦੇ ਹੋ, ਇਹ ਗੁਰੂ ਘਰ ਦੇ ਬਾਹਰ ਇੱਥੇ ਹੀ ਬੋਲੀ ਰੱਖੀ ਗਈ ਹੈ।
ਇਹ ਚੇਤੇ ਰੱਖ ਲਿਓ।
ਇੱਕ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੇ ਤੇ ਦੂਜੇ ਪਾਸੇ ਸਾਰਾ ਮੁਹੱਲਾ ਜਿਹੜਾ ਉਹ ਬੈਠਾ ਹੋਇਆ।
ਤੇ ਮੈਂ ਸਮੁੱਚੇ ਤੌਰ ਤੇ, ਮੈਨੂੰ ਭਾਈ ਮਨਪ੍ਰੀਤ ਸਿੰਘ ਹੋਣਾ ਨੇ ਪਰਸੋਂ ਦੱਸਿਆ, ਮੈਨੂੰ ਨਹੀਂ ਸੀ ਪਤਾ ਵੀ ਇਹ ਕੀ ਹੋ ਰਿਹਾ।
ਤੁਸੀਂ ਦੇਖੋ ਕਿੱਡੇ ਵੱਡੇ ਪੱਧਰ ਦੇ ਉੱਤੇ ਰੋਹ ਜਿਹੜਾ ਉਹ ਝੱਲਣਾ ਪੈ ਰਿਹਾ, ਕਿਉਂਕਿ ਵਿਰਾਸਤੀ ਜਿਹੜੀ ਇਹ ਹੰਸਲੀ ਹੈ ਉਸ ਦੀ ਜ਼ਮੀਨ ਹੈ। ਸੋ ਇੱਥੇ ਕੌਂਸਲਰ ਸਾਹਿਬਾਨ ਪਹੁੰਚੇ ਹੋਏ ਨੇ, ਹੋਰ ਵੀ ਕਈ ਜਿਹੜੇ ਲੋਕ ਨੇ ਇੱਥੇ ਪਹੁੰਚੇ ਹੋਏ ਨੇ, ਕੋਈ ਧਾਰਮਿਕ ਸ਼ਖਸੀਅਤਾਂ ਇੱਥੇ ਪਹੁੰਚੀਆਂ ਹੋਈਆਂ ਨੇ।
ਤੇ ਤੁਹਾਡਾ ਧੰਨਵਾਦ ਭਰਾਓ, ਹੰਸਲੀ ਦੇ ਤੁਸੀਂ ਮੈਨੂੰ ਦਰਸ਼ਨ ਕਰਾਏ। ਅੱਜ ਅਸੀਂ ਇਹ ਵੀ ਪ੍ਰਣ ਕਰਨਾ ਹੈ, ਅੱਜ ਇੰਨੇ ਬੈਠੇ ਆ, ਇਸ ਹੰਸਲੀ ਦਾ ਆਲਾ ਦੁਆਲਾ ਆਪਾਂ ਸਵਾਰਾਂਗੇ ਸਾਰੇ।
ਸ਼੍ਰੋਮਣੀ ਕਮੇਟੀ ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿ ਜਿਹੜੀ ਵਿਰਾਸਤੀ ਹੰਸਲੀ ਹੈ ਉਸ ਨੂੰ ਵੇਚਿਆ ਨਹੀਂ ਜਾ ਸਕਦਾ। ਜਿੱਧਰ ਤੁਸੀਂ ਦੇਖੋਗੇ ਉਧਰ ਹੀ ਇਹ ਮਾਹੌਲ ਭਖਿਆ ਤੁਹਾਨੂੰ ਦਿਖਾਈ ਦੇਗਾ।
ਇਸ ਹੰਸਲੀ ਨੂੰ ਜਿਉਂ ਦੀ ਤਿਉਂ
ਹੂੰ
ਸੋ ਇਹ ਤਸਵੀਰਾਂ ਜਿਹੜੀਆਂ ਅੰਮ੍ਰਿਤਸਰ ਤੋਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਗਗਨ ਅੱਜ ਇਹ ਮਸਲਾ ਜਿਹੜਾ ਕਾਫੀ ਵੱਡੇ ਪੱਧਰ ਦੇ ਉੱਤੇ, ਤੁਸੀਂ ਦੇਖੋ ਇਹ ਸਾਰੇ ਮੁਹੱਲਾ ਨਿਵਾਸੀ ਨੇ, ਇੱਧਰ ਤੁਸੀਂ ਪਿੱਛੇ ਦੇਖੋ ਇਹ ਬੀਬੀਆਂ ਬੈਠੀਆਂ ਹੋਈਆਂ ਨੇ, ਸਾਰੇ ਦੇ ਸਾਰੇ ਲੋਕ ਜਿਹੜੇ ਨੇ ਉਹ ਬੈਠੇ ਹੋਏ ਨੇ ਕਿ ਇਹ ਜਿਹੜੀ ਹੰਸਲੀ ਹੈ ਉਸ ਨੂੰ ਨਾ ਵੇਚਿਆ ਜਾਵੇ।
ਰੱਖਾਂਗੇ ਤੇ ਲੋਕਾਂ ਦੇ ਘਰਾਂ ਦੇ ਦਰਵਾਜ਼ੇ ਤੇ ਬਾਰੀਆਂ ਹੰਸਲੀ ਵੱਲ ਨੂੰ ਖੋਲਾਂਗੇ ਤਾਂ ਕਿ ਉਹਨਾਂ ਦੇ ਘਰ ਠੰਡੀ ਹਵਾ ਆਵੇ। ਅੱਜ ਤੁਸੀਂ ਪ੍ਰਣ ਕਰ ਲਿਓ, ਤੁਹਾਡਾ ਕੰਦਰਾ ਹੰਸਲੀ ਵੱਲ ਨੂੰ ਨਿਕਲਣਾ ਚਾਹੀਦਾ।
ਸੋ ਜਿਹੜਾ ਰਾਹ ਹੈ ਉਹ ਵੀ ਬੰਦ ਹੋਏਗਾ ਤੇ ਜਿਹੜੇ ਲੋਕ ਇੱਥੇ ਕਈ ਸਾਲਾਂ ਤੋਂ ਵਸੇ ਹੋਏ ਨੇ ਉਹਨਾਂ ਲਈ ਬਹੁਤ ਮੁਸ਼ਕਿਲ ਹੋਏਗੀ।
ਘਰ ਦਾ ਜਿਹੜਾ ਨਾ ਬੰਦ ਕੀਤਾ ਨਾ ਤੁਹਾਨੂੰ ਵੀ ਤੁਹਾਨੂੰ ਸਾਹ ਹੀ ਨਹੀਂ ਲੈਣ ਦੇਣਾ, ਇਹ ਗੁਰੂ ਰਾਮਦਾਸ ਚਾਹੁੰਦਾ ਕਿ ਤੁਹਾਨੂੰ ਸਾਹ ਆਵੇ।
ਸੋ ਹੰਸਲੀ ਦਾ ਰਾਹ ਜੇਕਰ ਦੇਖੀਏ, ਤੁਸੀਂ ਇੱਧਰ ਦੇਖ ਸਕਦੇ ਹੋ ਇਹ ਹੰਸਲੀ ਦਾ ਰਾਹ ਹੈ, ਜਿੱਧਰ ਥੋੜੀ ਜਿਹੀ ਤੁਸੀਂ ਪਾਰਕ ਦੇਖ ਸਕਦੇ ਹੋ, ਸਾਰੀ ਹੰਸਲੀ ਦਾ ਰਾਹ ਹੈ।
ਆਪਾਂ ਇੱਥੇ ਗੁਰੂ ਕਾ ਬਾਗ ਲਾਵਾਂਗੇ ਜੀ ਆਲੇ ਦੁਆਲੇ। ਤੁਹਾਡੇ ਬਜ਼ੁਰਗ ਬੱਚੇ ਸੈਰ ਕਰਦੇ ਦਿਸਣ, ਇਹ ਸਮੈਕੀਆਂ ਦਾ ਅੱਡਾ ਨਾ ਬਣੇ, ਇਹ ਹੰਸਲੀ ਵੀ ਬਚ ਜਾਏ, ਇੱਥੇ ਲੋਕਤੰਤਰ ਵੀ ਬਚ ਜਾਏ।
ਇਸ ਨੂੰ ਵੇਚ ਕੇ ਇਸ ਦੀ ਜਗ੍ਹਾ ਦੇ ਉੱਤੇ ਕੋਈ ਮਕਾਨ ਬਣਨਗੇ, ਕੁਝ ਲੋਕ ਜਿਹੜੇ ਇਸ ਦੀ ਜਿਹੜੀ ਬੋਲੀ ਦੇਣਗੇ। ਸੋ ਇਸੇ ਦੇ ਵਿਰੋਧ ਦੇ ਵਿੱਚ ਤੁਸੀਂ ਦੇਖੋ ਅੱਜ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਕੀਤਾ ਜਾ ਰਿਹਾ।
ਭੂਮ ਮਾਫੀਏ ਨੂੰ ਅਗਲਾ ਰਾਹ ਵਿਖਾਉਣਾ ਜਿਵੇਂ ਅਬਦਾਲੀਆਂ ਨੂੰ ਵਿਖਾਇਆ ਸੀ।
ਇੱਧਰ ਬਜ਼ੁਰਗ ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਅਸੀਂ ਕਰਾਂਗੇ। ਬਜ਼ੁਰਗੋ, ਕਿਵੇਂ ਦੇਖ ਰਹੇ ਹੋ ਇਹ ਬੋਲੀ ਜਿਹੜੀ ਹੈ ਇਹ ਜਾਇਜ਼ ਹੈ ਜੀ?
ਤਗੜੇ ਹੋ ਜਾਓ।
ਮੈਂ ਵੀਰ ਜੀ ਇਸ ਨੂੰ ਇਦਾਂ ਦੇਖ ਰਿਹਾ, ਸਾਡੇ ਕੋਲ ਬੋਲ ਨਹੀਂ ਪਏ, ਅਸੀਂ ਇਹਨਾਂ ਨੂੰ ਭੁੱਖਿਆਂ ਨੂੰ ਇੱਕ ਨਾ ਕੀ ਕਹੀਏ।
ਹੂੰ
ਇੱਕ ਪੁਰਾਤਨ ਗੱਲ ਹੁੰਦੀ ਸੀ ਵੀ ਕੁੱਤਾ ਹਲਕਾ ਹੋ ਗਿਆ, ਇਹ ਉਹ ਕੁੱਤੇ ਹਲਕੇ ਹੋ ਗਏ ਸਮੇਤ ਧਾਰਮਿਕ ਬੰਦੇ ਸਮੇਤ ਆ ਸਾਡਾ ਪੰਜਾਬ ਮੰਤਰੀ ਮੰਡਲ ਦਾ ਲਾਣਾ, ਮਤਲਬ ਸਾਰਾ ਟੋਟਲ ਸਮੁੱਚਾ ਜਿਹੜਾ ਨਾ ਬਿਲਕੁਲ ਬਿਲਕੁਲ ਨਹੀਂ ਵੇਚ ਸਕਦੇ।
ਹੂੰ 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 ਇਹ ਵੇਚ ਨਹੀਂ ਸਕਦੇ ਹੈਗੇ, ਵਿਰਾਸਤੀ ਹੈ, ਇਹ ਐਕਟ ਦੇ ਵਿੱਚ ਲਿਖਿਆ ਹੋਇਆ।
ਗੁਰੂ ਘਰ ਦੀ ਵਿਰਾਸਤ ਜਿਹੜੀ ਗੁਰੂ ਘਰ ਨੂੰ ਅਸੀਂ ਬਣਾ ਸਕਦੇ ਹਾਂ, ਵੇਚ ਨਹੀਂ ਸਕਦੇ, ਨਾ ਹੀ ਬੋਲੀ ਲਾ ਸਕਦੇ।
ਜ਼ਮੀਨ ਦੇ ਦਿੱਤੀ, ਬਿਲਕੁਲ ਜੀ, ਵੇਚ ਨਹੀਂ ਸਕਦੇ, ਨਾ ਉਹਦੀ ਬੋਲੀ ਲਾ ਸਕਦੇ। ਇਹਦੇ ਨਾਲ ਤੁਹਾਨੂੰ ਕੀ ਮੁਸ਼ਕਲ ਆਉਂਦੀ ਹੈ? ਮਤਲਬ ਜੇ ਅਸੀਂ ਦੇਖੀਏ, ਟੈਕਨੀਕਲੀ ਦੇਖੀਏ, ਮੁਹੱਲੇ ਨਿਵਾਸੀਆਂ ਨੂੰ ਕੀ ਦਿੱਕਤ ਹੈ ਜੀ?
ਦਿੱਕਤ ਇਹਨਾਂ ਇਹ ਆ ਜੀ, ਹੁਣ ਵੇਖੋ ਬਾਰੀ ਨਿਕਲੀ ਬਾਹਰ ਨੂੰ ਸਾਈਡ ਦੀ, ਠੀਕ ਹੈ ਨਾ, ਉਹਦੀ ਆਕਸੀਜਨ ਹਵਾ ਦਾ ਰਸਤਾ ਬੰਦ ਹੋਏਗਾ।
ਬਿਲਕੁਲ ਜੀ, ਨਿਕਲੀ ਹੈ ਜੀ। ਹੂੰ ਹੂੰ ਕਿੰਨੇ ਸਾਲਾਂ ਤੋਂ ਰਹਿ ਰਹੇ ਹੋ ਤੁਸੀਂ ਇੱਥੇ?
ਨਹੀਂ, ਮੈਂ ਇੱਥੇ ਨਹੀਂ ਰਹਿ ਰਿਹਾ, ਮੈਂ ਮੇਰਾ ਘਰ ਪਰੇ ਆ।
ਨਹੀਂ, ਇੱਥੇ ਜਿਹੜੇ ਲੋਕ ਰਹਿ ਰਹੇ ਕਿੰਨੇ ਕੁ ਸਾਲਾਂ ਤੋਂ ਰਹਿ ਰਹੇ ਤਕਰੀਬਨ ਤੁਹਾਨੂੰ?
ਇੱਥੇ ਕਿੰਨਾ ਦੱਸੀਏ, ਮਤਲਬ ਬਹੁਤ ਪੁਰਾਣੇ ਬੈਠੇ ਹੋਏ।
ਹਾਂਜੀ।
ਪੱਚੀ ਤੀਹ ਸਾਲ ਹੋ ਗਏ ਆ, ਬਟ ਇਹ ਜਿਹੜੀ ਜਿਹੜੀ ਇਹ, ਅ, ਕਰ ਰਹੇ ਆ ਨਾ, ਨਿਲਾਮੀ ਕਰ ਰਹੇ ਆ, ਇਹ ਇਲੀਗਲ ਇਸ ਤਰ੍ਹਾਂ ਕਿ ਦੇਖੋ, ਪਹਿਲਾਂ ਹਰ- ਅ, ਹਰਿਮੰਦਰ ਸਾਹਿਬ ਨੂੰ ਸਰੋਵਰ ਦਾ ਪਾਣੀ ਜਾਂਦਾ ਸੀਗਾ, ਉਹਦੇ ਨਾਲ ਵਾਲੀ ਜਿਹੜੀ ਜਗ੍ਹਾ ਹੈ, ਉਹਦੇ ਨਾਲ ਵਾਲੀ ਜਗ੍ਹਾ ਦੇਖੋ, ਇਹ ਡੋਨੇਟਡ ਹੈ, ਠੀਕ ਹੈ, ਕਿਸੇ ਨੇ ਡੋਨੇਟ ਕੀਤੀ ਹੋਈ ਹੈ।
ਹੂੰ ਹੂੰ ਹਾਂਜੀ ਹਾਂਜੀ, ਠੀਕ ਹੈ ਜੀ।
ਕਿਸੇ ਵੀ ਐਕਟ ਦੇ ਵਿੱਚ ਜਿਹੜੀ ਡੋਨੇਟ ਚੀਜ਼ ਹੈ, ਉਹ ਤੁਸੀਂ ਵੇਚ ਨਹੀਂ ਸਕਦੇ, ਸੇਲ ਆਊਟ ਨਹੀਂ ਕਰ ਸਕਦੇ। ਫਿਰ ਦੂਸਰੀ ਗੱਲ ਹੈ, ਸਾਡੀਆਂ ਜਿਹੜੀਆਂ ਗਲੀ ਹੈ, ਸਟਰੀਟਸ ਹੈ, ਕਿੱਡੀਆਂ ਛੋਟੀਆਂ ਹੈ, ਇਹਨਾਂ ਦੇ ਵਿੱਚ ਬੱਚੇ, ਹੁਣ ਜਿਸ ਤਰ੍ਹਾਂ ਇੱਥੇ ਪਾਰਕ ਬਣੀ ਹੋਈ ਹੈ, ਕੋਈ ਸਾਡੇ ਬੱਚੇ ਆ ਘਰਾਂ ਦੇ ਘਰਾਂ ਦੇ ਵਿੱਚ ਬੱਚੇ ਆ, ਉਹ ਇੱਥੇ ਆ ਕੇ ਖੇਡਣ ਆ ਜਾਂਦੇ ਆ।
ਹੂੰ
ਸਾਰੀਆਂ ਚੀਜ਼ਾਂ ਬੰਦ ਹੋ ਜਾਣੀਆਂ। ਮੇਨ ਲਾਂਘਾ ਹੈ, ਮੇਨ ਲਾਂਘਾ ਬੰਦ।
ਹੂੰ ਇਹ ਰਾਹ ਵੀ ਬੰਦ ਹੋਏਗਾ ਫਿਰ?
ਬਿਲਕੁਲ ਸਰ, ਬਿਲਕੁਲ। ਜੇ ਜੇ ਲਾਂਘਾ ਲਾਂਘਾ ਦੇ ਵੀ ਦੇਣਗੇ, ਕਿੰਨਾ ਕੁ ਲਾਂਘਾ ਦੇਣਗੇ? ਤੁਸੀਂ ਅਗਰ ਇਹ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਜਾਓਗੇ ਨਾ, ਤੇ ਤੁਸੀਂ ਦੇਖੋ, ਮਤਲਬ ਸਾਡੇ ਹੁਣ ਹਰ ਇੱਕ ਦੇ ਘਰ ਵਹੀਕਲ ਹੈਗਾ, ਠੀਕ ਹੈ, ਲੋਕਾਂ ਨੂੰ ਵਹੀਕਲ ਪਾਰ ਕਰਨ ਦੇ ਵਿੱਚ ਦਿੱਕਤ ਆ ਰਹੀ ਹੈ, ਠੀਕ ਹੈ। ਘਰ ਦੇ ਵਿੱਚ ਕੋਈ ਫੰਕਸ਼ਨ ਹੁੰਦਾ ਹੈ, ਅਗਰ ਅਸੀਂ ਉੱਥੇ ਜਾ ਕੇ ਗੱਡੀਆਂ ਲਗਾ ਦਿੰਦੇ ਆ, ਕਿਉਂਕਿ ਜਗ੍ਹਾ ਅਸੀਂ ਸਾ- ਸਾਰੀ ਆਪਣੇ ਆਪਣੇ ਐਂਡ ਤੇ ਸਾਰੀ ਸਾਫ਼ ਸੁਥਰੀ ਕੀਤੀ ਹੋਈ ਹੈ, ਉਹ ਚੀਜ਼ਾਂ ਦੇ ਵਿੱਚ ਸਾਰਿਆਂ ਨੂੰ ਦਿੱਕਤ ਆ ਰਹੀ ਹੈ, ਤਾਂ ਹੀ ਮਹੱਲਾ ਇਕੱਠਾ ਹੋਇਆ।
ਬਿਲਕੁਲ ਬਿਲਕੁਲ। ਤੁਸੀਂ ਦੇਖੋ ਗਗਨ, ਤਸਵੀਰਾਂ ਜ਼ਰੂਰ ਅਸੀਂ ਦਿਖਾਵਾਂਗੇ ਕਿ ਕਿੱਡੇ ਵੱਡੇ ਪੱਧਰ ਦੇ ਉੱਤੇ ਇਹ ਧਰਨਾ ਲੱਗਿਆ ਹੋਇਆ ਹੈ। ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੇ, ਤਾਂ ਪੁਲਿਸ ਫੋਰਸ ਜਿਹੜੀ ਆ ਉਹ ਵੀ ਤਾਇਨਾਤ ਕੀਤੀ ਗਈ ਹੈ।
ਲੇਕਿਨ ਇਹ ਸਵਾਲ ਖੜਾ ਹੋ ਜਾਂਦਾ ਹੈ ਕਿ ਇਸ ਹੰਸਲੀ ਨੂੰ ਵੇਚਣਾ ਕਿਉਂ ਚਾਹੁੰਦੀ ਹੈ ਐਸਜੀਪੀਸੀ ਔਰ ਕਿਸ ਨੂੰ ਵੇਚਣਾ ਚਾਹੁੰਦੀ ਹੈ?
ਸੋ ਇਹ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ।
ਕਿਉਂਕਿ ਇਤਿਹਾਸ ਇਹ ਦੱਸਦਾ ਨੇ ਕਿ ਹੰਸਲੀ ਤੋਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨੂੰ ਜਲ ਜਾਂਦਾ, ਹੋਰ ਵੀ ਗੁਰਦੁਆਰਾ ਸਾਹਿਬਾਨਾਂ ਨੂੰ ਜਾਂਦਾ। ਬੀਤੇ ਕਾਫੀ ਲੰਬੇ ਸਮੇਂ ਤੋਂ ਸੰਤਾਂ ਮਹਾਂਪੁਰਖਾਂ ਦਾ ਉਪਰਾਲਾ ਸੀ ਇਹ।
ਬਰਾਲ ਸਾਹਿਬ, ਕੀ ਮਸਲਾ ਕੀ ਹੈ ਕਿ ਵਿਰਾਸਤੀ ਹੰਸਲੀ ਨੂੰ ਵੇਚਿਆ ਨਹੀਂ ਜਾ ਸਕਦਾ?
ਵਿਰਾਸਤੀ ਹੰਸਲੀ ਗੁਰੂ ਘਰ ਦੀਆਂ ਜ਼ਮੀਨਾਂ ਵਿਰਾਸਤਾਂ ਨੂੰ ਐਕਟ ਦੇ ਅਨੁਸਾਰ, ਸਿੱਖ ਰਹਿਤ ਮਰਜ਼ਾਦਾ ਅਨੁਸਾਰ, ਸਿੱਖ ਇਤਿਹਾਸ ਰਵਾਇਤਾਂ ਅਨੁਸਾਰ ਖਰੀਦਿਆ ਜਾ ਸਕਦਾ, ਵੇਚਿਆ ਨਹੀਂ ਜਾ ਸਕਦਾ ਕਿਸੇ ਵੀ ਕੀਮਤ ਤੇ।
ਹੂੰ ਵੇਚਿਆ ਨਹੀਂ ਜਾ ਸਕਦਾ ਜੀ।
ਦੂਸਰੀ ਗੱਲ, ਇਹ ਹਜ਼ਾਰਾਂ ਲੋਕਾਂ ਦਾ ਰਾਹ ਹੈ, ਇਹਨਾਂ ਦੇ ਸਾਹ ਬੰਦ, ਇਹ ਸਾਹ ਰਗ ਵੱਢਣ ਚੱਲੇ ਨੇ। ਇੱਕ ਸਿੱਖ ਇਤਿਹਾਸ ਦੀ ਇਹ ਸਰੋਤ ਹੈ। ਕੱਲ ਨੂੰ ਗੁਰੂ ਕੀ ਨਗਰੀ ਨੂੰ ਕੋਈ ਹੋਰ ਕਹਿੰਦਾ, ਇਹ ਪ੍ਰਮਾਣ ਨੇ ਵੀ ਇਹ ਗੁਰੂ ਕੀ ਨਗਰੀ ਹੈ, ਤੇ ਜੇ ਖਤਮ ਹੋ ਗਏ ਤੇ ਦਰਬਾਰ ਸਾਹਿਬ ਇਹ ਵੇਚ ਕੇ ਕਿਸੇ ਦਿਨ ਨੂੰ ਉਹਦੀ ਵੀ ਵਿਕਰੀ ਕਰਾ ਦੇਣਗੇ, ਰਾਹ ਉਹਨੂੰ ਜਾਂਦਾ। ਇਸ ਲਈ ਇਹ ਸਾਹ ਰਗ ਵੱਢਣ ਚੱਲੇ ਨੇ, ਅਸੀਂ ਸਾਹ ਰਗ ਬਚਾਉਣ ਚੱਲੇ।
ਬਚਾਉਣ ਚੱਲੇ ਆ। ਸੋ ਇਹ ਤਸਵੀਰਾਂ ਨੇ, ਤੁਸੀਂ ਦੇਖੋ ਇੱਧਰ ਕੌਂਸਲਰ ਸਾਹਿਬਾਨ ਪਹੁੰਚੇ ਹੋਏ ਨੇ। ਤੁਸੀਂ ਦੇਖੋ ਵੱਡੀ ਜਿਹੜੀ ਜਨਸੰਖਿਆ ਇੱਥੇ ਦੇਖੀ ਜਾ ਸਕਦੀ ਹੈ। ਤਾਂ ਇਹ ਵੱਡੇ ਪੱਧਰ ਦੇ ਉੱਤੇ ਵਿਰੋਧ ਜਿਹੜਾ ਹੈ ਉਹ ਕੀਤਾ ਜਾ ਰਿਹਾ ਜੀ।
ਮੈਂ ਸਵਾਲ ਜੋ ਹੈ ਪਰਮ, ਅਗਰ ਤੁਸੀਂ ਸੁਣ ਪਾ ਰਹੇ ਹੋ, ਹੰਸਲੀ ਨੂੰ ਵੇਚਿਆ ਕਿਉਂ ਜਾ ਰਿਹਾ ਹੈ? ਇਸ ਹੰਸਲੀ ਦੀ ਜ਼ਮੀਨ ਨੂੰ ਕਿਉਂ ਐਸਜੀਪੀਸੀ ਵੇਚਣਾ ਚਾਹੁੰਦੀ, ਕਿਸ ਨੂੰ ਵੇਚਣਾ ਚਾਹੁੰਦੀ ਹੈ? ਐਸਜੀਪੀਸੀ ਦੇ ਵੱਲੋਂ ਕੋਈ ਪ੍ਰਤੀਕਰਮ?
ਬੋਲੀ ਲੱਗਣ ਜਾ ਰਹੀ ਹੈ ਤੇ ਆਪਾਂ
ਗਗਨ, ਦੇਖੋ, ਵੱਡੀ ਗੱਲ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਜ਼ਰੂਰ ਇੱਥੇ ਪਹੁੰਚੇ ਨੇ। ਤੁਸੀਂ ਜ਼ਿਕਰ ਕਰ ਰਹੇ ਹੋ ਕਿ ਵੇਚਿਆ ਕਿਉਂ ਜਾ ਰਿਹਾ। ਦੇਖੋ, ਪਹਿਲਾਂ ਕਈ ਸਾਲ ਪਹਿਲਾਂ, ਦਹਾਕੇ ਪਹਿਲਾਂ ਇੱਥੋਂ ਪਾਣੀ ਆਉਂਦਾ ਸੀਗਾ, ਪਰ ਇਹ ਹੰਸਲੀ ਉਦੋਂ ਦੀ ਬੰਦ ਪਈ ਹੈ। ਸੋ ਜੇਕਰ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੱਖ ਜਾਣੀਏ ਤਾਂ ਉਹ ਕਹਿ ਰਹੇ ਕਿ ਇੱਥੇ ਕੂੜਾ ਸਿੱਟਿਆ ਜਾਂਦਾ ਹੈ ਜਾਂ ਇੱਥੇ ਹੋਰ ਪਸ਼ੂ ਬੰਨੇ ਜਾਂਦੇ ਨੇ, ਤਾਂ ਇੱਥੇ ਬੇਅਦਬੀ ਹੁੰਦੀ ਹੈ। ਸੋ ਇਸ ਕਰਕੇ ਅਸੀਂ ਇਸ ਹੰਸਲੀ ਦੀ ਜਿਹੜੀ ਬੋਲੀ ਕਰਾ ਕੇ ਜਿਹੜੀ ਜ਼ਮੀਨ ਹੈ ਲੋਕਾਂ ਨੂੰ ਅਸੀਂ ਦੇਣੀ ਚਾਹ ਰਹੇ ਹਾਂ। ਚਾਹੇ ਕੋਈ ਵੀ ਬੋਲੀ, ਖੁੱਲੀ ਬੋਲੀ ਹੈ, ਕੋਈ ਵੀ ਦੇ ਸਕਦਾ, ਜਿਨ੍ਹਾਂ ਦੇ ਮਕਾਨ ਨੇ ਉਹ ਵੀ ਆ ਕੇ ਬੋਲੀ ਦੇ ਸਕਦੇ ਨੇ। ਸੋ ਇਹ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਅੱਜ ਇਹ ਮਾਹੌਲ ਪੂਰਾ ਭਖਿਆ ਹੋਇਆ ਹੈ। ਤਾਂ ਇੱਕ ਪਾਸੇ ਤੁਸੀਂ ਪੁਲਿਸ ਮੁਲਾਜ਼ਮ ਦੇਖ ਸਕਦੇ ਹੋ ਕਿ ਪੁਲਿਸ ਵੀ ਵੱਡੇ ਪੱਧਰ ਦੇ ਉੱਤੇ ਅੱਜ ਤੈਨਾਤ ਕੀਤੀ ਗਈ ਹੈ। ਗਗਨ,
ਉਹਨਾਂ ਦਾ ਵੀ ਧੰਨਵਾਦ ਕਰਦਾ। ਮੇਰਾ ਛੋਟਾ ਵੀਰ
ਪਾਣੀ ਤੇ ਬਾਣੀ ਦਾ ਇੱਕ ਪਵਿੱਤਰ ਜੋ ਹੈ ਉਹ ਮੇਲ ਹੈ ਇਸ ਹੰਸਲੀ ਦੇ ਜ਼ਰੀਏ। ਇਸ ਹੰਸਲੀ ਦਾ ਜੋ ਪਾਣੀ ਹੈ ਉਹ ਗੁਰਦੁਆਰਾ ਸਾਹਿਬਾਨਾਂ 'ਚ ਜਾਂਦਾ, ਸਰੋਵਰ 'ਚ ਜਾਂਦਾ, ਪਾਣੀ ਨੂੰ ਸਾਫ਼ ਸੁਥਰਾ ਹੁੰਦਾ, ਉਸ ਤੋਂ ਬਾਅਦ ਸਰੋਵਰ ਦੇ ਵਿੱਚ ਸਪਲਾਈ ਹੋ ਜਾਂਦਾ ਫਿਰ। ਪਰ ਜੋ ਹੈ ਹੁਣ ਜ਼ਾਹਿਰ ਜਿਹੀ ਗੱਲ ਹੈ ਕਿ ਐਸਜੀਪੀਸੀ ਦੇ ਵੱਲੋਂ ਜੋ ਤਰਕ ਹੈ ਉਹ ਤੁਸੀਂ ਦੱਸਿਆ, ਲੇਕਿਨ ਐਸਜੀਪੀਸੀ ਦੇ ਵੱਲੋਂ ਇਹ ਫੈਸਲਾ ਕਿਉਂ ਲਿਆ ਜਾ ਰਿਹਾ, ਤੁਸੀਂ ਉਸ ਦੇ ਬਾਰੇ ਵੀ ਜਾਣਕਾਰੀ ਦਿੱਤੀ ਕਿ ਗੰਦਗੀ ਦਾ ਆਲਮ, ਲੇਕਿਨ ਇਸ ਦਾ ਕੋਈ ਹੋਰ ਉਪਰਾਲਾ ਵੀ ਹੋ ਸਕਦਾ ਸੀ। ਸਥਾਨਕ ਲੋਕ ਨਹੀਂ ਚਾਹੁੰਦੇ ਨੇ, ਅਗਰ ਇਲਾਕਾ ਵਾਸੀ ਨਹੀਂ ਚਾਹੁੰਦੇ ਨੇ, ਫਿਰ ਮਿਲ ਬੈਠ ਕੇ ਪਹਿਲਾਂ ਇਸ ਦਾ ਕੁਝ ਪੁਖਤਾ ਹੱਲ ਕੀਤੇ ਜਾਣ ਦੀ ਜ਼ਰੂਰਤ ਸੀ। ਬੋਲੀ ਕਿਉਂ ਲਗਵਾਈ ਜਾ ਰਹੀ ਹੈ? ਬੋਲੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ।
ਬਹੁਤ ਵਧੀਆ, ਤੇ ਗੁਰੂ ਘਰ ਨੂੰ ਮੰਨਣ ਵਾਲੇ
ਆ ਦੇਖੋ ਗਗਨ, ਇੱਥੇ ਮੁਲਾਜ਼ਮ ਜ਼ਰੂਰ ਪਹੁੰਚੇ ਹੋਏ ਨੇ, ਪਰ ਜਿਹੜਾ ਵਿਰੋਧ ਕਰ ਦੇਖ ਰਹੇ ਹੋ ਤੁਸੀਂ ਮੁਹੱਲਾ ਨਿਵਾਸੀਆਂ ਦਾ, ਇੱਕ ਜਗ੍ਹਾ ਜ਼ਰੂਰ ਤੁਹਾਨੂੰ ਦਿਖਾ ਦਈਏ। ਜਗ੍ਹਾ ਹੈ, ਤੁਸੀਂ ਦੇਖੋ, ਇਹ ਹੰਸਲੀ ਦੀ ਜਗ੍ਹਾ ਹੈ, ਇੱਥੇ ਜਿੱਥੇ ਲੋਕ ਬੈਠੇ ਹੋਏ ਨੇ। ਇੱਧਰ ਸਾਰੀ ਹੰਸਲੀ ਦੀ ਜਗ੍ਹਾ ਹੈ। ਇਸ ਤੋਂ ਪਿੱਛੇ ਜੇਕਰ ਅਸੀਂ ਦੇਖੀਏ, ਉਧਰ ਵੀ ਹੰਸਲੀ ਦੀ ਜਗ੍ਹਾ ਹੈ। ਤਾਂ ਇਹ ਜਿਹੜੀ ਜਗ੍ਹਾ ਹੈ ਇਸ ਦਾ ਵਿਰੋਧ ਕੀਤਾ ਜਾ ਰਿਹਾ ਕਾਫੀ। ਗਗਨ, ਇਹ ਨਵਾਂ ਕੋਈ ਮਾਮਲਾ ਨਹੀਂ ਹੈ, ਦੋ ਤਿੰਨ ਵਾਰ ਇਸ ਦੀ ਬੋਲੀ ਕਰਵਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ। ਦੇਖੋ ਤੁਸੀਂ ਪਾਰਕ ਬਣਾਇਆ ਹੋਇਆ ਹੈ। ਇਹ ਬਿਲਕੁਲ ਰਾਹ ਜੇਕਰ ਤੁਸੀਂ ਦੂਰ ਤੱਕ ਦੇਖੋਗੇ ਤਾਂ ਇਹ ਰਾਹ ਜਿਹੜਾ ਇਹ ਹੰਸਲੀ ਦਾ ਰਾਹ ਹੈ। ਇਸੇ ਜਗ੍ਹਾ ਦੀ ਜਿਹੜੀ ਬੋਲੀ ਹੈ ਉਹ ਕਰਵਾਉਣ ਲਈ ਜਿਹੜੀ ਐਸਜੀਪੀਸੀ ਹੈ ਉਹ ਅੱਜ ਇਸ ਗਰਾਊਂਡ ਤੇ ਪਹੁੰਚੀ ਹੋਈ ਹੈ। ਸੋ ਬੋਲੀ ਰੱਖੀ ਗਈ ਸੀ, ਅੱਜ ਗਿਆਰਾਂ ਵਜੇ ਦਾ ਸਮਾਂ ਸੀਗਾ। ਇਹ ਰਾਹ ਹੈ, ਦੇਖੋ ਗਗਨ, ਇੰਨਾ ਰਾਹ ਹੈ ਜਿੱਥੇ ਕਿ ਇਹ ਹੰਸਲੀ ਜਿਹੜੀ ਹੈ, ਵਿਰਾਸਤੀ ਹੰਸਲੀ ਹੈ, ਉਸ ਨੂੰ ਨਾਮ ਦਿੱਤਾ ਗਿਆ ਹੈ ਹੰਸਲੀ। ਤੁਸੀਂ ਦੇਖ ਵੀ ਸਕਦੇ ਹੋ, ਇੱਕ ਵਾਰ ਤਸਵੀਰ ਜ਼ਰੂਰ ਤੁਹਾਨੂੰ ਦਿਖਾਵਾਂਗੇ। ਲੋਕਾਂ ਨੇ ਇੱਥੇ ਗੱਡੀਆਂ ਪਾਰਕ ਕੀਤੀਆਂ ਹੋਈਆਂ ਨੇ, ਕੂੜਾ ਸਿੱਟਿਆ ਹੋਇਆ ਹੈ ਲੋਕਾਂ ਨੇ। ਸੋ ਇਹੀ ਚੀਜ਼ਾਂ ਨੇ, ਇਹਨਾਂ ਚੀਜ਼ਾਂ ਨੂੰ ਲੈ ਕੇ ਹੀ ਲੋਕ ਜਿਹੜੇ ਨੇ ਉਹ ਵਿਰੋਧ ਕਰ ਰਹੇ ਹਨ ਕਿ ਕੱਲ ਨੂੰ ਅਸੀਂ ਗੱਡੀਆਂ ਕਿੱਥੇ ਪਾਰਕ ਕਰਨੀਆਂ ਨੇ, ਜਾਂ ਅਸੀਂ ਕਹਿ ਲਈਏ ਕਿ ਅੱਜ ਜੇਕਰ ਅਸੀਂ ਗੱਡੀਆਂ ਪਾਰਕ ਕੀਤੀਆਂ ਨੇ, ਬੱਚਿਆਂ ਨੇ ਇਹ ਪਾਰਕ ਬਣੀ ਹੋਈ ਹੈ, ਇਹ ਕਿੱਥੇ ਅਸੀਂ ਬੱਚੇ ਸਾਡੇ ਕਿੱਥੇ ਖੇਡਣਗੇ? ਇੱਥੇ ਮੁਹੱਲਾ ਨਿਵਾਸੀ ਮੌਜੂਦ ਨੇ, ਗੱਲਬਾਤ ਜ਼ਰੂਰ ਕਰ ਲੈਂਦੇ ਹਾਂ। ਭਾਜੀ, ਕੀ ਮਸਲਾ ਕੀ ਹੈ? ਇੱਕ ਇੰਨਾ ਵਿਰੋਧ ਹੋ ਰਿਹਾ ਹੈ, ਸ਼੍ਰੋਮਣੀ ਕਮੇਟੀ ਦਾ ਵਿਰੋਧ ਹੋ ਰਿਹਾ ਹੈ, ਗੱਲ ਕੀ ਹੈ ਬਿਜਲੀ?
ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਇਹ ਉਹ ਜਗ੍ਹਾ ਵਾ ਕਿ ਜਿੱਥੋਂ ਦਰਬਾਰ ਸਾਹਿਬ ਨੂੰ ਜਲ ਜਾਂਦਾ ਸੀ, ਤੇ ਇਹ ਹੰਸਲੀ ਜਿਹੜੀ ਹੀ ਪੁਰਾਤਨ ਹੰਸਲੀ ਆ, ਇਹ ਸਿੱਖ ਧਰਮ ਦਾ ਇਤਿਹਾਸ ਆ, ਇਹ ਇਤਿਹਾਸਿਕ ਹੰਸਲੀ, ਇਹ ਸਾਡੀ ਸਿੱਖ ਧਰਮ ਦੀ ਵਿਰਾਸਤ ਹੈ।
ਹੂੰ
ਤੇ ਸ਼੍ਰੋਮਣੀ ਕਮੇਟੀ ਕੀ ਕਰਨ ਜਾ ਰਹੀ ਹੈ? ਇਸ ਜਗ੍ਹਾ ਦੀ ਨਿਲਾਮੀ ਕਰਨ ਜਾ ਰਹੀ ਹੈ।
ਠੀਕ ਹੈ।
ਤੇ ਸਾਡੇ ਲੋਕਾਂ ਦੀ ਇੱਥੋਂ ਦੀ ਆਸਥਾ ਵਾ ਕਿ ਇੱਥੋਂ ਦਰਬਾਰ ਸਾਹਿਬ ਸਰੋਵਰ ਨੂੰ ਜਲ ਜਾਂਦਾ ਸੀ, ਤੇ ਸਾਡੇ ਜਿੰਨੇ ਵੀ ਲੋਕ ਨੇ ਇੱਥੇ ਮੱਥਾ ਟੇਕਦੇ, ਉਹਨਾਂ ਦੀ ਆਸਥਾ ਵਾ ਕਿ ਅਸੀਂ ਵਿਰਾਸਤੀ ਹੰਸਲੀ ਨੂੰ ਵੇਚਣ ਨਹੀਂ ਦੇਣਾ।
ਹੂੰ ਭਾਜੀ, ਇਹ ਤਾਂ ਦੇਖੋ ਦੇਖੋ ਇਹ ਤੇ ਗੱਲਾਂ ਨੇ। ਆਓ ਮੇਰੇ ਨਾਲ, ਮੈਂ ਤੁਹਾਨੂੰ ਦਿਖਾਉਣਾ। ਇੱਥੇ ਕੂੜੇ ਦੇ ਢੇਰ ਲੱਗੇ ਨੇ, ਪਸ਼ੂ ਇੱਥੇ ਉਹ ਕਰ ਰਹੇ ਨੇ, ਗੋਹਾ ਕਰ ਰਹੇ ਨੇ ਇੱਥੇ।
ਭਾਜੀ
ਤੁਸੀਂ ਕਹਿ ਰਹੇ ਹੋ ਲੋਕ ਮੱਥਾ ਟੇਕ ਰਹੇ। ਇਹ ਕਿਸੇ ਜ਼ਮਾਨੇ 'ਚ ਪਾਣੀ ਜਾਂਦਾ ਸੀਗਾ, ਪਰ ਅੱਜ ਦੇ ਜ਼ਮਾਨੇ ਦੇ ਵਿੱਚ ਇਹਦੀ ਦੇਖਭਾਲ ਕੌਣ ਕਰ ਰਿਹਾ ਜੀ?
ਭਾਜੀ ਇਹਦੀ ਦੇਖਭਾਲ ਜਿਹੜੀ ਆ ਮੁਹੱਲਾ ਨਿਵਾਸੀ ਖੁਦ ਕਰ ਰਹੇ ਨੇ।
ਹੂੰ ਹੂੰ
ਜਦੋਂ ਵੀ ਉਹ ਸਫਾਈ ਕਰਦੇ ਆ ਤੇ ਸ਼੍ਰੋਮਣੀ ਕਮੇਟੀ ਵਗੈਰਾ ਉਹਨਾਂ ਨੂੰ ਸਫਾਈ ਕਰਨ ਨਹੀਂ ਦਿੰਦੇ।
ਠੀਕ ਹੈ। ਹੂੰ
ਅਸੀਂ ਮੁਹੱਲੇ ਨਿਵਾਸੀਆਂ ਨੇ ਬੂਟੇ
ਨਹੀਂ, ਮੇਨ ਦਿੱਕਤ ਕੀ ਆ ਰਹੀ ਹੈ? ਦੇਖੋ, ਇਹ ਤਾਂ ਮੱਥਾ ਟੇਕਣ ਵਾਲੀ ਗੱਲ ਤਾਂ ਇਹ ਗੱਲਾਂ ਹੀ ਨੇ। ਮੇਨ ਗੱਲ ਹੈ ਕਿ ਤੁਸੀਂ ਪਾਰਕ ਬਣਾਈ ਹੈ, ਤੁਹਾਡੇ ਬੱਚੇ ਪਾਰਕ ਤੋਂ ਇਲਾਵਾ ਕਿੱਥੇ ਖੇਡਣਗੇ?
ਦੇਖੋ ਅਸੀਂ ਦੇਖੋ
ਇੱਥੇ ਗੱਡੀਆਂ ਪਾਰਕ ਹੋਈਆਂ ਨੇ, ਗੱਡੀਆਂ, ਗੱਲ ਤੇ ਇਹ ਹੈ ਮੇਨ।
ਦੇਖੋ ਇਹ ਤਿੰਨ ਵਾਰਡਾਂ ਪੈਂਦੀਆਂ ਜੀ, ਤਿੰਨ ਵਾਰਡਾਂ ਦੀ ਖੱਬੇ ਸੱਜੇ ਪੰਦਰਾਂ ਤੋਂ ਵੀਹ ਹਜ਼ਾਰ ਦੀ ਆਬਾਦੀ ਹੈ, ਜਿਨ੍ਹਾਂ ਨੂੰ ਮੇਨ ਰਸਤਾ ਵੀ ਫੋਰ ਵੀਲਰ ਦਾ ਇਹੋ ਹੀ ਹੈ।
ਜੀ ਜੀ ਠੀਕ ਹੈ ਜੀ, ਠੀਕ ਹੈ ਜੀ,
ਅਗਰ ਇਹ ਰਸਤੇ ਦੀ ਨਿਲਾਮੀ ਹੋ ਜਾਂਦੀ ਹੈ, ਕੋਈ ਵੀ ਫਾਈਨੈਂਸਰ ਇਹ ਜਗ੍ਹਾ ਖਰੀਦ ਲੈਂਦਾ ਵਾ, ਤੇ ਜਿਹੜੇ ਖੱਬੇ ਸੱਜੇ ਲੋਕ ਲੱਗਦੇ ਨੇ, ਇੰਨੇ ਬੇਸਿਕ ਫੈਸਿਲਿਟੀਆਂ ਇਹਨਾਂ ਦੀਆਂ ਖਤਮ ਹੋ ਜਾਣਗੀਆਂ।
ਠੀਕ ਹੈ। ਹੂੰ
ਕੋਈ ਵੀ ਐਂਬੂਲੈਂਸ, ਕੋਈ ਟਰਾਲੀ, ਕੋਈ ਵੀ ਕੰਸਟਰਕਸ਼ਨ ਦਾ ਕੰਮ ਵਗੈਰਾ ਇੱਥੇ ਨਹੀਂ ਹੋ ਸਕਦਾ।
ਬਿਲਕੁਲ ਬਿਲਕੁਲ, ਮੁੱਦੇ ਦੀ ਗੱਲ ਤੇ ਤੁਸੀਂ ਹੁਣ ਆ ਰਹੇ ਹੋ। ਬਿਲਕੁਲ ਬਿਲਕੁਲ, ਇਹ ਗੱਲ ਠੀਕ ਹੈ, ਇਹ ਗੱਲ ਜੱਚ ਵੀ ਰਹੀ ਹੈ।
ਠੀਕ ਹੈ, ਜਿਹੜੀ ਮਹੱਲ ਮਹੱਲੇ ਨਿਵਾਸੀਆਂ ਦੀ ਮੰਗ ਹੈਗੀ ਹੈ ਕਿ ਜਿਹੜਾ ਗੁਰਦੁਆਰਾ ਸਾਹਿਬ ਹੈ ਇਹਦਾ ਹਾਲ ਥੋੜਾ ਵੱਡਾ ਕਰ ਦਿੱਤਾ ਜਾਵੇ, ਤਾਂ ਕਿ ਮਹੱਲੇ ਦੇ ਜਿਹੜੇ ਲੋਕ ਨੇ ਖੁਸ਼ੀ ਗਮੀ ਦੇ ਸਮਾਗਮ ਜਿਹੜੇ ਇਸ ਗੁਰਦੁਆਰਾ ਸਾਹਿਬ ਕਰ ਸਕਣ।
ਹੂੰ ਹੂੰ ਹੂੰ
ਤੇ ਕੋਈ ਵੀ ਜਿਹੜਾ
ਤੇ ਇਹ ਜਿਹੜੀ ਖੁੱਲੀ ਬੋਲੀ ਹੈ, ਇਹਦੇ ਵਿੱਚ ਕੀ ਗੱਲ ਮੁਹੱਲੇ ਨਿਵਾਸੀਆਂ ਨੂੰ ਸੱਦਾ ਨਹੀਂ ਦਿੱਤਾ ਗਿਆ? ਉਹ ਆ ਕੇ ਬੋਲੀ ਨਹੀਂ ਦੇ ਸਕਦੇ ਜੀ?
ਭਾਜੀ ਇਹ ਸਾਰੇ ਤਗੜੇ ਫਾਈਨੈਂਸਰਾਂ ਨੇ ਬੋਲੀ ਦੇਣੀ ਹੈ ਜੀ। ਦਸ ਪੰਦਰਾਂ ਕਰੋੜ ਰੁਪਈਆ ਮਹੱਲੇ ਨਿਵਾਸੀਆਂ ਕੋਲ ਕਿੱਥੋਂ ਹੋਣਾ ਵਾ ਇੰਨਾ ਪੈਸਾ?
ਹੂੰ ਹੂੰ ਠੀਕ ਹੈ ਜੀ,
ਇੱਥੇ ਸਭ ਮਿਡਲ ਕਲਾਸ ਲੋਕ ਰਹਿ ਰਹੇ ਨੇ, ਇੰਨੇ ਸਰਮਾਏਦਾਰ ਲੋਕ ਨਹੀਂ ਹੈ ਕਿ ਜਿਹੜੇ ਆ ਜਗ੍ਹਾ ਖਰੀਦ ਸਕਣ।
ਠੀਕ ਹੈ, ਠੀਕ ਹੈ। ਗਗਨ, ਦੇਖੋ ਇਹ ਗਰਾਊਂਡ ਹੈ, ਜਿਵੇਂ ਮੈਂ ਜ਼ਿਕਰ ਕੀਤਾ, ਦੇਖੋ ਗੱਲਾਂ ਵੱਖ ਨੇ ਪਰ ਗਰਾਊਂਡ ਵੱਖ ਹੈ।
ਹੂੰ
ਉਹੀ ਜਿਹੜਾ ਅਸੀਂ ਜ਼ਿਕਰ ਕਰ ਰਹੇ ਸੀ ਗਗਨ, ਜ਼ੀ ਮੀਡੀਆ ਪ੍ਰਮੁੱਖਤਾ ਨਾਲ ਖਬਰ ਕਰਦਾ ਹੈ, ਅਸੀਂ ਕਿਸੇ ਦਾ ਵਿਰੋਧ ਨਹੀਂ, ਕਿਸੇ ਦੇ ਹੱਕ 'ਚ ਨਹੀਂ।
ਜੀ ਜੀ
ਦੇਖੋ ਜਿਹੜੀ ਮੈਂ ਜ਼ਿਕਰ ਕਰ ਰਿਹਾ ਸੀ, ਇਹ ਕੂੜਾ, ਇਹ ਕੂੜਾ ਹੈ। ਇੱਧਰ ਤੁਸੀਂ ਦੇਖੋ, ਇਹ ਹੰਸਲੀ ਹੈ, ਸਾਹਮਣੇ ਇਹ ਹੰਸਲੀ ਹੈ। ਇਹ ਹੰਸਲੀ ਦੇ ਜਿਹੜੇ ਉਹ ਵੀਰ ਜੀ ਕਹਿ ਰਹੇ ਸੀਗੇ ਕਿ ਅਸੀਂ ਮੱਥਾ ਟੇਕਦੇ ਹਾਂ, ਇਹ ਕੂੜੇ ਨੂੰ ਮੱਥਾ ਥੋੜੀ ਟੇਕਣਾ ਹੈ ਗਗਨ।
ਠੀਕ।
ਦੇਖੋ ਇਹ ਗੱਲਾਂ ਨੇ, ਇਹ ਜ਼ੀ ਮੀਡੀਆ ਤੇ ਇਹ ਗੱਲਾਂ ਨਹੀਂ ਗਗਨ ਚੱਲਣੀਆਂ, ਇੱਥੇ ਤੱਥ ਚੱਲਣੇ ਨੇ।
ਹੂੰ ਹੂੰ ਜ਼ਾਹਿਰ ਜਿਹੀ ਗੱਲ ਹੈ। ਹੂੰ ਹੂੰ ਹੂੰ
ਇਹ ਦੇਖੋ ਇਹ ਹੰਸਲੀ ਹੈ, ਇੱਧਰ ਦੇਖੋ ਇਹ ਹੰਸਲੀ ਹੈ, ਕੂੜੇ ਦੇ ਢੇਰ ਪਏ ਆ।
ਠੀਕ ਹੈ।
ਇਹ ਦੇਖੋ ਇਹ ਕੂੜਾ ਪਿਆ ਹੋਇਆ ਹੈ, ਕੂੜਾ ਪਿਆ ਹੈ।
ਹੂੰ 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 ਹੂੰ
ਉਧਰ ਤੁਸੀਂ ਦੇਖੋ, ਦੂਰ ਤੱਕ ਦੇਖੋ, ਇਹ ਸਾਰਾ ਕੂੜਾ ਹੈ।
ਬਿਲਕੁਲ ਜ਼ਾਹਿਰ ਜਿਹੀ ਗੱਲ ਹੈ ਕਿ ਲੋਕ ਜੋ ਹੈ ਮੱਥਾ ਟੇਕਣ ਵਾਲੀ ਗੱਲ ਕਰਦੇ ਨੇ, ਆਪ ਆਪਦੀ ਆਸਥਾ ਨੂੰ ਇੱਥੇ ਜ਼ਰੂਰ ਜੋੜਦੇ ਨੇ, ਲੇਕਿਨ ਸਵਾਲ ਖੜਾ ਹੋ ਜਾਂਦਾ ਹੈ ਕਿ ਕੂੜਾ ਕਰਕਟ ਜੋ ਅਗਰ ਆਸਥਾ ਦੇ ਵਿੱਚ ਆਂਦਾ ਹੈ ਤਾਂ
ਕੁੱਤੇ ਆ ਕੇ ਇੱਥੇ ਮਤਲਬ ਬਿਲਕੁਲ ਗਗਨ, ਇੱਧਰ ਦੇਖੋ ਇਹ ਕੀ ਲਿਖਿਆ ਹੈ, ਦੇਖੋ ਗਗਨ, ਇਹ ਇਹ ਦੇਖੋ, ਇੱਥੇ ਕੂੜਾ ਸਿੱਟਣਾ ਮਨਾ ਹੈ, ਦੇਖੋ ਸ਼ਰੇਆਮ ਲਿਖਿਆ ਹੈ, ਅਸੀਂ ਨਹੀਂ ਕਹਿ ਰਹੇ।
ਬਿਲਕੁਲ ਹਾਂ
ਮੈਂ ਉਹੀ ਜ਼ਿਕਰ ਕਰ ਰਿਹਾ ਸੀਗਾ ਕਿ ਦੇਖੋ ਜੇਕਰ ਇਹਦੀ ਸਾਂਭ ਸੰਭਾਲ ਕਰਨੀ ਹੈ ਜਾਂ SGPC ਵੱਲੋਂ ਹੀ ਇਹ ਜਿਹੜਾ ਲਗਾਤਾਰ ਲਿਖਿਆ ਜਾਂਦਾ ਕਿ ਇੱਥੇ ਕੂੜਾ ਨਾ ਸਿੱਟੋ, ਇੱਥੇ ਕੋਈ ਆਪਣੇ ਡੰਗਰ ਨਾ ਬੰਨੋ, ਸੋ ਇਸ ਕਰਕੇ ਬੇਅਦਬੀ ਹੁੰਦੀ ਹੈ।
ਹੂੰ
ਸੋ ਜਦੋਂ ਲੋਕ ਨਹੀਂ ਸੁਧਰ ਰਹੇ ਤਾਂ ਇਸ ਕਰਕੇ ਇਸ ਦੀ ਬੋਲੀ ਲਵਾ ਕੇ ਹੋ ਸਕਦਾ ਕਿ ਇੱਥੇ ਪਾਰਕ ਹੀ ਬਣ ਜੇ, ਹੋ ਸਕਦਾ ਇੱਥੇ ਪਾਰਕਿੰਗ ਬਣ ਜੇ।
ਹੂੰ ਹਾਂ, ਸੁਚੱਜਾ ਸੁਚੱਜੇ ਤਰੀਕੇ ਦੇ ਨਾਲ ਇਸ ਜਗ੍ਹਾ ਦਾ, ਇਸ ਜ਼ਮੀਨ ਦਾ ਇਸਤੇਮਾਲ ਹੋ ਸਕੇ, ਇਹ SGPC ਦਾ ਮਕਸਦ ਹੈ ਕਿ ਇਸ ਹਾਲਾਂਕਿ ਦੂਸਰੇ ਪਾਸੇ ਲੋਕ ਜੋ ਨੇ ਉਹ ਵਿਰੋਧ ਕਰ ਰਹੇ ਨੇ, ਉਹ ਆਪਣੀ ਆਸਥਾ ਜੋੜ ਰਹੇ ਨੇ।
ਸੋ ਬੋਲੀ ਦੇ ਹਿਸਾਬ ਨਾਲ ਹੈ ਜਿਹੜਾ ਕੋਈ ਵਿਅਕਤੀ ਬੋਲੀ।
ਖੈਰ, ਤੁਸੀਂ ਇਸ ਖਬਰ ਦੇ ਨਾਲ ਬਣੇ ਰਹਿਣਾ, ਜਾਣਕਾਰੀ ਤੁਹਾਡੇ ਕੋਲੋਂ ਲੈਂਦੇ ਰਹਾਂਗੇ।